ਪਾਸੇ ਕਰ ਲਾ ਸੱਜਣਾ, ਫੇਰ ਗੱਲ ਬਣਨੀ ਆ। ਇਹ ਤਾਂ ਬਾਂਝੀ ਕੱਢਦਾ ਚੋਬਰ ਨੇ। ਮਗਰਲੇ ਪਾਸੇ ਜੇਸੀਬੀ ਆ ਗਈ, ਟਰੈਕ ਦੇ ਵਿਚਾਲੇ ਪਈ ਜਾਂਦੇ ਆ ਪੜਾਕੇ ਮਿੱਤਰੋ।
ਹਾਂ, ਇੱਕ ਬੇਨਤੀ ਹੈ ਬਈ, ਜਿਹੜੇ ਟਰੈਕਟਰਾਂ ਦੇ ਮੈਚ ਕਲੀਅਰ ਹੋ ਗਏ
Crocodile ਦੇ ਪਹਿਲਾਂ ਪਿੱਛੇ ਖਿੱਚੀ ਜਾਊ ਮਿੱਤਰੋ, ਤੋਂ ਬਾਅਦ ਦੇ ਵਿੱਚ ਤੁਰੂਗੀ ਇਹ।
ਬੇਨਤੀ ਹੈ ਵੀ ਜਿਨ੍ਹਾਂ ਟਰੈਕਟਰਾਂ ਦੇ ਮੁਕਾਬਲੇ ਹੋ ਗਏ, ਉਹ ਬਾਹਰ ਹੋ ਜਾਣਗੇ ਟਾਇਰ ਲੈ ਕੇ ਭਰਾ ਬਣ ਕੇ। ਗਰਾਊਂਡ ਦਾ ਬਈ ਮੈਨੂੰ ਲੱਗਦਾ ਹੱਥ ਖਾਲੀ ਹੁੰਦੇ ਹੀ ਨਹੀਂ ਯਾਰ।
ਹੁਣ ਤੁਹਾਨੂੰ ਮਿੱਤਰੋ ਟੋਆ ਚੈੱਕ ਕਰਾਵਾਂਗੇ ਕਿੱਡਾ ਪੱਟਦਾ ਮਿੱਤਰੋ। ਜੇਸੀਬੀ ਨੇ ਖਿੱਚ ਲਿਆ ਪਿਛਲੇ ਪਾਸੇ। ਆਹ ਦੇਖੋ ਟੋਆ ਕਿੱਡਾ ਵੱਡਾ ਪੱਟਦਾ ਸੀ। ਐਂ ਟੋਏ ਪੱਟ ਦਿੰਦੇ ਆ ਗਰਾਊਂਡ ਦੇ ਵਿੱਚ ਮਿੱਤਰੋ ਟਰੈਕਟਰ ਦੇਖੋ। ਤੇ ਅਜੇ ਪਿੱਛੇ ਹੋਰ ਲੈ ਕੇ ਜਾਣਾ, ਉਸ ਤੋਂ ਬਾਅਦ ਦੇ ਵਿੱਚ ਲਾਈਨ ਪਾੜੀ ਜਾਊਗੀ, ਉਸ ਤੋਂ ਬਾਅਦ ਦੇ ਵਿੱਚ ਕਿਤੇ ਜਾ ਕੇ ਮਿੱਤਰੋ ਟਰੈਕ ਤੱਕ ਟਰੈਕਟਰ ਪਹੁੰਚੂਗਾ। ਚੱਲ ਚੱਲ ਚੱਲ।